ਹੈਲੋ ਦੋਸਤੋ, welcome to my channel Punjabi tasty food ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਬਣਾ ਰਹੇ ਹਾਂ Matar Paneer। ਇਹ Matar Paneer ਜੀ ਆਪਾਂ ਇਸ ਵਿੱਚ ਨਾ ਤਾਂ ਆਪਾਂ Kaju ਦਾ ਪੇਸਟ ਯੂਜ਼ ਕਰਾਂਗੇ ਤੇ ਨਾ ਹੀ ਆਪਾਂ Butter ਜਾਂ ਮਲਾਈ ਪਾਵਾਂਗੇ, ਫਿਰ ਵੀ ਇਸ ਦਾ ਟੇਸਟ ਬਿਲਕੁਲ ਰੈਸਟੋਰੈਂਟ ਦੇ Matar Paneer ਦੀ ਤਰ੍ਹਾਂ ਬਣ ਕੇ ਤਿਆਰ ਹੋਵੇਗਾ। ਅਗਰ ਤੁਹਾਨੂੰ ਜੀ ਅੱਜ ਇਹ ਮੇਰੀ ਰੈਸਪੀ Matar Paneer ਬਣਾਉਣ ਦੀ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ punjabi tasty food ਨੂੰ ਸਬਸਕ੍ਰਾਈਬ ਕਰ ਲੈਣਾ। Matar Paneer ਬਣਾਉਣ ਲਈ ਜੀ ਆਪਾਂ ਨੇ ਸਭ ਤੋਂ ਪਹਿਲਾਂ ਪਾਣੀ ਨੂੰ ਗਰਮ ਕਰਿਆਗਾ। ਇਸ ਵਿੱਚ ਆਪਾਂ ਨੇ ਮਟਰਾਂ ਨੂੰ ਬੋਇਲ ਕਰਨਾਗਾ। ਮਟਰਾਂ ਨੂੰ ਜੀ ਹਰਾ ਬਣਾਈ ਰੱਖਣ ਲਈ ਆਪਾਂ ਇਸ ਵਿੱਚ ਲਗਭਗ ਅੱਧਾ ਚਮਚ ਚੀਨੀ ਦਾ ਪਾਵਾਂਗੇ। ਮਟਰਾਂ ਨੂੰ ਆਪਾਂ ਪੰਜਾਹ ਪਰਸੈਂਟ ਤੋਂ ਥੋੜਾ ਜਿਹਾ ਜ਼ਿਆਦਾ ਹੀ ਬੋਇਲ ਕਰਨਾਗਾ, ਪੂਰੀ ਤਰ੍ਹਾਂ ਬੋਇਲ ਨਹੀਂ ਕਰਨਾ, ਕਿਉਂਕਿ ਅੱਧੇ ਮਟਰ ਆਪਾਂ ਜਦੋਂ ਆਪਾਂ Matar Paneer ਦੀ ਸਬਜ਼ੀ ਪਕਾਵਾਂਗੇ ਉਦੋਂ ਇਹ ਪੱਕ ਜਾਣਗੇ। ਦੇਖੋ, ਇਹ ਬੋਇਲ ਹੋ ਚੁੱਕੇ ਨੇ ਜੀ ਪੰਜਾਹ ਪਰਸੈਂਟ ਤੋਂ ਜ਼ਿਆਦਾ। ਹੁਣ ਆਪਾਂ ਇਸ ਨੂੰ ਇੱਕ ਠੰਡੇ ਪਾਣੀ ਵਿੱਚ ਨਿਕਾਲ ਲਵਾਂਗੇ। ਹੁਣ ਆਪਾਂ ਜੀ ਪਾਣੀ ਵਿੱਚ ਨਮਕ ਪਾਵਾਂਗੇ। ਇਸ ਵਿੱਚ ਆਪਾਂ ਪਨੀਰ ਦੇ ਪੀਸ ਪਾਵਾਂਗੇ। ਇਸ ਤਰੀਕੇ ਨਾਲ ਪਨੀਰ ਬਹੁਤ ਹੀ ਜ਼ਿਆਦਾ ਸੌਫਟ ਬਣ ਕੇ ਤਿਆਰ ਹੁੰਦਾਗਾ। ਇਸ ਨੂੰ ਵੀ ਆਪਾਂ ਇੱਕ ਬੋਇਲ ਆਉਣ ਤੱਕ ਹੀ ਗਰਮ ਕਰਨਾ ਜੀ ਪਨੀਰ ਨੂੰ ਵੀ। ਆਪਾਂ ਪਨੀਰ ਜੀ ਮਾਰਕੀਟ ਤੋਂ ਲੈ ਕੇ ਆਉਣੇ ਆ, ਇਹ ਥੋੜਾ ਜਿਹਾ ਹਾਰਡ ਹੁੰਦਾਗਾ। ਹੁਣ ਆਪਾਂ ਜੀ ਇੱਕ ਪੈਨ ਵਿੱਚ ਤੇਲ ਪਾਇਆਗਾ, ਇਸ ਵਿੱਚ ਜਿੰਜਰ ਗਾਰਲਿਕ ਪਾਇਆਗਾ, ਫਿਰ ਆਪਾਂ ਪਿਆਜ਼ ਪਾਇਆ, ਇੱਕ ਤੇਜ਼ ਪੱਤਾ, ਦਾਲਚੀਨੀ, ਇਲਾਇਚੀ, ਦੋ ਲੌਂਗ, ਦੋ ਲਾਲ ਮਿਰਚਾਂ। ਹੁਣ ਆਪਾਂ ਜੀ ਇਸ ਨੂੰ ਤਿੰਨ ਕੁ ਮਿੰਟਾਂ ਲਈ ਰੋਸਟ ਕਰਾਂਗੇ। ਜਦੋਂ ਇਸ ਨੂੰ ਜੀ ਰੋਸਟ ਕਰਦੇ ਹੋਏ ਦੋ ਤਿੰਨ ਮਿੰਟ ਹੋ ਜਾਣ, ਫਿਰ ਆਪਾਂ ਇਸ ਵਿੱਚ ਟਮਾਟਰ ਐਡ ਕਰਾਂਗੇ।
ਟਮਾਟਰ ਪਾ ਕੇ ਜੀ ਆਪਾਂ ਨੇ ਤੜਕੇ ਨੂੰ ਪੰਜਾਹ ਪਰਸੈਂਟ ਹੀ ਪਕਾਉਣਾ ਗਾ। ਪੰਜਾਹ ਪਰਸੈਂਟ ਆਪਾਂ ਤੜਕੇ ਨੂੰ ਪਕਾ ਕੇ ਜੀ ਇਸ ਤੋਂ ਬਾਅਦ ਆਪਾਂ ਇਸ ਨੂੰ ਠੰਡਾ ਕਰਨਾ ਗਾ। ਥੋੜਾ ਜਿਹਾ ਆਪਾਂ ਨਮਕ ਪਾਇਆਗਾ ਤਾਂ ਕਿ ਟਮਾਟਰ ਜਲਦੀ ਸੌਫਟ ਹੋ ਜਾਵੇ। ਠੰਡਾ ਹੋਣ ਤੇ ਜੀ ਆਪਾਂ ਫਿਰ ਇਸ ਨੂੰ ਗ੍ਰਾਈਂਡਰ ਜਾਰ ਵਿੱਚ ਪਾ ਕੇ ਇਸ ਦਾ ਇੱਕ ਪੇਸਟ ਬਣਾ ਲਵਾਂਗੇ। ਪਿਆਜ਼ ਨਾਲੋਂ ਆਪਾਂ ਨੇ ਜੀ ਟਮਾਟਰ ਵੱਧ ਲੈਣਾਗਾ ਥੋੜਾ ਜਿਹਾ। ਹੁਣ ਆਪਾਂ ਗੈਸ ਜੀ ਬੰਦ ਕਰ ਦਾਂਗੇ। ਠੰਡਾ ਹੋਣ ਤੇ ਆਪਾਂ ਇਸ ਨੂੰ ਗ੍ਰਾਈਂਡ ਕਰਾਂਗੇ। ਜੋ ਆਹ ਤੇਜ਼ ਪੱਤਰ ਆ ਜੀ, ਆਪਾਂ ਇਸ ਨੂੰ ਨਿਕਾਲ ਦਾਂਗੇ, ਇਸ ਨੂੰ ਨਹੀਂ ਆਪਾਂ ਗ੍ਰਾਈਂਡ ਕਰਨਾ। ਦੇਖੋ, ਇਹ ਠੰਡਾ ਹੋ ਚੁੱਕਿਆ ਹੈਗਾ ਸਾਰਾ ਤੜਕਾ ਜੀ ਆਪਣਾ। ਹੁਣ ਆਪਾਂ ਇਸ ਨੂੰ ਗ੍ਰਾਈਂਡਰ ਜਾਰ ਵਿੱਚ ਪਾ ਲਵਾਂਗੇ। ਇਸ ਵਿੱਚ ਆਪਾਂ ਥੋੜਾ ਜਿਹਾ ਪਾਣੀ ਪਾ ਕੇ ਜਿਸ ਨੂੰ ਗ੍ਰਾਈਂਡ ਕਰਾਂਗੇ ਤਾਂ ਕਿ ਇਸ ਦਾ ਇੱਕ ਪੂਰੀ ਤਰ੍ਹਾਂ ਸਮੂਥ ਪੇਸਟ ਬਣ ਜਾਵੇ। ਦੇਖੋ ਜੀ, ਇਹ ਗ੍ਰਾਈਂਡ ਹੋ ਚੁੱਕਿਆ ਹੈਗਾ, ਤੜਕੇ ਲਈ ਇਹ ਰੈਡੀ ਆ। ਹੁਣ ਆਪਾਂ ਜੀ ਇੱਕ ਪੈਨ ਲਿਆਗਾ, ਇਸ ਵਿੱਚ ਥੋੜਾ ਜਿਹਾ ਘੀ ਪਾ ਕੇ ਆਪਾਂ ਨੇ ਜੋ ਪਨੀਰ ਦੇ ਪੀਸ ਨੇ ਜੀ, ਇਸ ਨੂੰ ਆਪਾਂ ਪਾਣੀ ਵਿੱਚੋਂ ਨਿਕਾਲ ਕੇ ਹੁਣ ਆਪਾਂ ਇਸ ਨੂੰ ਹਲਕਾ ਜਿਹਾ ਫਰਾਈ ਕਰਾਂਗੇ ਪੰਜ ਕੁ ਮਿੰਟਾਂ ਲਈ। ਜ਼ਿਆਦਾ ਫਰਾਈ ਨਹੀਂ ਕਰਨਾ ਹੈਗਾ, ਪੰਜ ਕੁ ਮਿੰਟਾਂ ਲਈ ਹੀ ਆਪਾਂ ਇਸ ਨੂੰ ਲੋ ਗੈਸ ਤੇ ਫਰਾਈ ਕਰਨਾ ਜੀ ਪਨੀਰ ਨੂੰ। ਇਸ ਵਿੱਚ ਆਪਾਂ ਥੋੜੀ ਜਿਹੀ ਹਲਦੀ ਪਾਵਾਂਗੇ। ਇਸ ਤਰੀਕੇ ਨਾਲ ਜੀ ਪਨੀਰ ਬਹੁਤ ਹੀ ਜ਼ਿਆਦਾ ਸੌਫਟ ਹੋ ਜਾਂਦਾ ਗਾ। ਹੁਣ ਆਪਾਂ ਗੈਸ ਬੰਦ ਕਰ ਦਾਂਗੇ। ਹੁਣ ਆਪਾਂ ਨੇ ਜੀ ਇੱਕ ਪੈਨ ਲਿਆਗਾ, ਇਸ ਵਿੱਚ ਸਰੋਂ ਦਾ ਤੇਲ ਪਾਇਆਗਾ। ਇਸ ਵਿੱਚ ਆਪਾਂ ਨੇ ਥੋੜਾ ਜਿਹਾ ਸੁੱਕਾ ਧਨੀਆ ਪਾਇਆਗਾ ਤੇ ਥੋੜਾ ਜਿਹਾ ਆਪਾਂ ਜੀਰਾ ਪਾਵਾਂਗੇ। ਇੱਕ ਆਪਾਂ ਤੇਜ ਪੱਤਾ ਪਾਵਾਂਗੇ, ਥੋੜੀ ਜਿਹੀ ਹਿੰਗ, ਕਸ਼ਮੀਰੀ ਰੈੱਡ ਚਿੱਲੀ ਪਾਊਡਰ ਪਾਵਾਂਗੇ ਜੀ।
ਹੁਣ ਆਪਾਂ ਨੇ ਜੋ ਪੇਸਟ ਬਣਾ ਕੇ ਤਿਆਰ ਕੀਤਾ ਹੈਗਾ, ਉਸ ਨੂੰ ਐਡ ਕਰਾਂਗੇ। ਪੰਜ ਮਿੰਟਾਂ ਲਈ ਜੀ ਆਪਾਂ ਇਸ ਪੇਸਟ ਨੂੰ ਮੀਡੀਅਮ ਗੈਸ ਤੇ ਭੁੰਨ ਲਵਾਂਗੇ। ਦੇਖੋ ਕਿੰਨਾ ਵਧੀਆ ਕਲਰ ਆਇਆ ਜੀ ਇਸ ਦਾ। ਤੁਸੀਂ ਵੀ ਆਪਣੇ ਘਰ ਵਿੱਚ ਜੀ ਇਸ ਤਰੀਕੇ ਨਾਲ ਇੱਕ ਵਾਰ ਮਟਰ ਪਨੀਰ ਬਣਾ ਕੇ ਜ਼ਰੂਰ ਟਰਾਈ ਕਰਿਓ। ਅਗਰ ਤੁਹਾਨੂੰ ਇਹ ਅੱਜ ਮੇਰੀ ਵੀਡੀਓ ਵਧੀਆ ਲੱਗੇ ਤਾਂ ਮੇਰੀ ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਅੱਗੇ ਸ਼ੇਅਰ ਕਰ ਦੇਣਾ। ਲਗਭਗ ਪੰਜ ਮਿੰਟ ਆਪਾਂ ਨੂੰ ਜੀ ਦੇਖੋ ਇਸ ਨੂੰ ਰੋਸਟ ਕਰਦੇ ਹੋਏ ਹੋ ਚੁੱਕਿਆ ਹੈਗਾ। ਹੁਣ ਆਪਾਂ ਇਸ ਵਿੱਚ ਟੇਸਟ ਅਨੁਸਾਰ ਨਮਕ ਪਾਵਾਂਗੇ, ਰੈੱਡ ਚਿੱਲੀ ਪਾਊਡਰ ਪਾਵਾਂਗੇ, ਥੋੜੀ ਜਿਹੀ ਆਪਾਂ ਹਲਦੀ ਪਾਵਾਂਗੇ, ਜੀਰਾ ਪਾਊਡਰ ਪਾਵਾਂਗੇ, ਧਨੀਆ ਪਾਊਡਰ। ਇਹਨਾਂ ਮਸਾਲਿਆਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਦੋ ਕੁ ਮਿੰਟ ਜੀ ਆਪਾਂ ਇਸ ਨੂੰ ਰੋਸਟ ਕਰਨ ਤੋਂ ਬਾਅਦ ਹੁਣ ਆਪਾਂ ਇਸ ਵਿੱਚ ਜੋ ਆਪਾਂ ਨੇ ਬੋਇਲ ਕੀਤੇ ਹੋਏ ਮਟਰ ਨੇ ਜੀ, ਉਸ ਨੂੰ ਐਡ ਕਰਾਂਗੇ। ਹੁਣ ਆਪਾਂ ਇਸ ਵਿੱਚ ਜੀ ਬੋਇਲ ਕੀਤੇ ਹੋਏ ਮਟਰ ਪਾਵਾਂਗੇ, ਫਰਾਈ ਕੀਤਾ ਹੋਇਆ ਪਨੀਰ, ਦੋ ਮਿੰਟਾਂ ਲਈ ਜੀ ਆਪਾਂ ਪਨੀਰ ਤੇ ਮਟਰ ਨੂੰ ਇਸ ਤੜਕੇ ਵਿੱਚ ਚੰਗੀ ਤਰ੍ਹਾਂ ਮਸਾਲੇ ਵਿੱਚ ਆਪਾਂ ਭੁੰਨ ਲਵਾਂਗੇ। ਹੁਣ ਆਪਾਂ ਜੀ ਇਸ ਵਿੱਚ ਥੋੜਾ ਜਿਹਾ ਪਾਣੀ ਪਾਵਾਂਗੇ। ਆਪਾਂ ਗ੍ਰਾਈਂਡਰ ਜਾਰ ਨੂੰ ਜੀ ਚੰਗੀ ਤਰ੍ਹਾਂ ਧੋ ਕੇ ਉਸ ਦਾ ਪਾਣੀ ਪਾਇਆਗਾ। ਪਾਣੀ ਆਪਾਂ ਜ਼ਿਆਦਾ ਨਹੀਂ ਪਾਉਣਾ ਹੈਗਾ, ਹਾਫ ਕੌਲੀ ਹੀ ਆਪਾਂ ਨੇ ਯੂਜ਼ ਕਰੀ ਹੈ ਜੀ ਪਾਣੀ ਦੀ। ਹੁਣ ਆਪਾਂ ਜੀ ਇਸ ਨੂੰ ਢੱਕ ਕੇ ਪੰਜ ਮਿੰਟਾਂ ਲਈ ਮੀਡੀਅਮ ਗੈਸ ਤੇ ਪਕਾਵਾਂਗੇ। ਪੰਜ ਮਿੰਟ ਜੀ ਹੋ ਚੁੱਕੇ ਨੇ। ਦੇਖੋ ਜੀ ਕਿੰਨਾ ਵਧੀਆ ਲੱਗ ਰਿਹਾ ਹੈਗਾ ਇਹ ਮਟਰ ਪਨੀਰ ਆਪਣਾ।
ਹੁਣ ਆਪਾਂ ਜੀ ਇਸ ਵਿੱਚ ਮਸਾਲਾ ਐਡ ਕਰਾਂਗੇ। ਮਸਾਲਾ ਜੀ ਆਪਾਂ ਨੇ ਗਰਮ ਮਸਾਲਾ ਜਾਂ ਕੋਈ ਵੀ ਆਪਾਂ ਨੇ ਮਸਾਲਾ ਪਾਉਣਾਗਾ, ਉਹ ਆਪਾਂ ਨੇ ਬਾਅਦ ਚੋਂ ਐਡ ਕਰਨਾ ਜਮਾ ਲਾਸਟ ਤੇ। ਹੁਣ ਆਪਾਂ ਜੀ ਇਸ ਨੂੰ ਢੱਕ ਕੇ ਤਿੰਨ ਚਾਰ ਮਿੰਟਾਂ ਲਈ ਹੋਰ ਪਕਾਵਾਂਗੇ। ਹੁਣ ਆਪਾਂ ਮੀਡੀਅਮ ਟੂ ਹਾਈ ਗੈਸ ਤੇ ਪਕਾਉਣਾ ਜੀ ਇਸ ਨੂੰ ਲਾਸਟ ਤੇ। ਦੇਖੋ, Matar Paneer ਨੇ ਜੀ ਆਪਣਾ ਤੇਲ ਛੱਡ ਦਿੱਤਾਗਾ, ਕਿੰਨਾ ਵਧੀਆ ਲੱਗ ਰਿਹਾ ਜੀ ਦੇਖੋ ਬਣ ਕੇ ਇਹ। ਹੁਣ ਆਪਾਂ ਜੀ ਗੈਸ ਬੰਦ ਕਰ ਦਾਂਗੇ। ਦੇਖ ਸਕਦੇ ਹੋ ਤੁਸੀਂ ਕਿੰਨਾ ਵਧੀਆ ਬਣਿਆ ਜੀ ਆਪਣਾ Matar Paneer। ਹੁਣ ਆਪਾਂ ਇਸ ਦੀ ਪਲੇਟਿੰਗ ਕਰਾਂਗੇ। ਅਗਰ ਤੁਹਾਨੂੰ ਜੀ ਅੱਜ ਇਹ Matar Paneer ਦੀ ਬਣਾਉਣ ਦੀ ਰੈਸਪੀ ਮੇਰੀ ਵਧੀਆ ਲੱਗੀ ਹੋਵੇ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਔਰ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਬੈਲ ਆਈਕਨ ਨੂੰ ਪ੍ਰੈਸ ਕਰ ਦੇਣਾ ਤਾਂ ਕਿ ਮੇਰੀ ਕੋਈ ਵੀ ਨਵੀਂ ਵੀਡੀਓ ਜਾਰੀ ਹੁੰਦੇ ਜੀ ਤੁਹਾਡੇ ਤੱਕ ਤੁਰੰਤ ਪਹੁੰਚ ਸਕੇ ਜੀ। ਵੀਡੀਓ ਦੇਖਣ ਲਈ ਧੰਨਵਾਦ। Thanks for watching my video.